ਹੈਲੋ। ਰੂਟ ਨੰਬਰ 52304, ਜੋ ਕਿ ਕਨ੍ਹਈਆ ਚੌਂਕ ਬਠਿੰਡਾ ਤੋਂ ਡੂਮ ਵਾਲੀ ਬੈਰੀਅਰ ਤੱਕ ਹੈ। ਸਾਰੇ ਰਾਜ ਦੀ ਆਮ ਪਬਲਿਕ ਅਤੇ ਡਰਾਈਵਰ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮਾਨਯੋਗ ਮੁੱਖ ਮੰਤਰੀ ਪੰਜਾਬ, DGP ਤੇ ADGP traffic Punjab, senior ਕਪਤਾਨ ਪੁਲਿਸ ਸੜਕ ਸੁਰੱਖਿਆ ਫੋਰਸ ਪੰਜਾਬ ਰਾਜ, ਭਾਰਤ ਸਰਕਾਰ ਦੇ ਸੜਕੀ ਆਵਾਜਾਈ ਮੰਤਰੀ ਜੀ ਵੱਲੋਂ ਪੂਰੇ ਭਾਰਤ ਵਿੱਚ ਹਰੇਕ ਪ੍ਰਾਂਤ ਵਿੱਚ ਰੋਡ ਸੇਫਟੀ ਮਹੀਨਾ ਮਨਾਇਆ ਜਾ ਰਿਹਾ ਹੈ, ਜਿਸ ਦਾ ਮੰਤਵ ਟ੍ਰੈਫਿਕ ਰੂਲਸ ਦੀ ਪਾਲਣਾ ਨੂੰ ਯਕੀਨੀ ਬਣਾਉਣਾ ਹੈ। ਤੇਜ਼ ਰਫ਼ਤਾਰੀ
ਮੌਤ ਦੀ ਤਿਆਰੀ।
ਕਾਹਲੀ ਸੀ ਤਾਂ ਘਰੋਂ ਜਲਦੀ ਚੱਲਦੇ।
ਕੁਝ ਹੋ ਗਿਆ ਤਾਂ ਰਹੋਗੇ ਹੱਥ ਮਲਦੇ।
ਦੋ ਪਹੀਆ ਸਵਾਰੀ ਲਈ
ਹੈਲਮਟ ਹੈ ਜ਼ਰੂਰੀ।
ਦੱਬ ਕੇ ਵਾਹ ਤੇ ਰੱਜ ਕੇ ਖਾ।
ਪਰ ਵੀਰਾ, ਗੱਡੀ ਹੌਲੀ ਚਲਾ।
ਨਾ ਰਫ਼ਤਾਰ ਵਿੱਚ ਹੈ ਕੋਈ ਮਸਤੀ,
ਨਾ ਹੀ ਜ਼ਿੰਦਗੀ ਹੈ ਐਨੀ ਸਸਤੀ।
ਜਦੋਂ ਵੀ ਕਰੀਏ ਸੜਕ ਨੂੰ ਪਾਰ,
ਆਸੇ ਪਾਸੇ ਲਈਏ ਝਾਤੀ ਮਾਰ।
ਉਡੀਕਦੇ ਬੱਚੇ, ਮਾਪੇ ਤੇ ਪਿਆਰੇ।
ਸੜਕ ਹਾਦਸਿਆਂ ਤੋਂ ਬਚੀਏ ਸਾਰੇ।
ਬੱਚੇ ਸਾਡਾ ਭਵਿੱਖ ਹਨ।
ਇਹਨਾਂ ਦੀ ਸੁਰੱਖਿਆ ਸਾਡੀ ਜ਼ਿੰਮੇਵਾਰੀ ਹੈ।
ਆਓ ਆਪਾਂ ਸਭ ਰਲ ਮਿਲ ਕੇ ਟ੍ਰੈਫਿਕ ਦੇ ਰੂਲਾਂ ਦੀ ਪਾਲਣਾ ਕਰੀਏ, ਆਪਣੀ ਤੇ ਦੂਜਿਆਂ ਦੀ ਜ਼ਿੰਦਗੀ ਨੂੰ ਸੁਰੱਖਿਅਤ ਬਣਾਈਏ। ਜਦੋਂ ਵੀ ਤੁਹਾਨੂੰ ਡੱਬਵਾਲੀ ਤੋਂ ਬਠਿੰਡਾ ਰੋਡ ਤੇ ਕੋਈ ਵੀ ਪਰੇਸ਼ਾਨੀ ਨਜ਼ਰ ਆਉਂਦੀ ਹੈ ਤਾਂ ਸਾਡਾ ਪਰਸਨਲ ਨੰਬਰ 9781452304 ਤੇ ਸੰਪਰਕ ਕਰੋ ਤੇ ਅਸੀਂ ਤੁਹਾਡੀ ਸੇਵਾ ਦੇ ਵਿੱਚ 24 ਘੰਟੇ ਹਾਜ਼ਰ ਹਾਂ। ਧੰਨਵਾਦ।